ਧਰਮੇ, 2100 ਘੰਟਾ ਚੱਲਿਆ ਹੋਇਆ, ਚਾਰੇ ਟਾਇਰ ਜਮਾ ਨਵੇਂ, ਮਗਰਲੇ ਤਾਂ ਬਿਲਕੁਲ ਹੀ ਨਵੇਂ ਨੇ, ਮੂਹਰਲੇ ਵੀ ਨਵੇਂ ਨੇ।
ਹਾਂ, ਨਵੇਂ ਹੀ ਨੇ ਬਾਈ।
ਹਨਾ, ਜੇ ਆਪਾਂ ਸੀਲਟ ਦੀ ਗੱਲ ਕਰ ਲਈਏ ਨਾ, ਆ ਹਲੇ ਤੱਕ ਲੈ ਸੀਲਾਂ ਵੀ ਚੈੱਕ ਕਰਵਾ ਦੇ ਬਈ, ਦੇਖ ਹਨਾ, ਆਹ ਚੈੱਕ ਕਰਵਾ ਦੇ, ਦੇਖ।
17 ਮਾਡਲ ਹੈ। ਇਹ 2700 ਘੰਟਾ ਚੱਲਿਆ ਹੋਇਆ।
ਅੱਛਾ।
ਟਰੈਕਟਰ ਓਰੀਜਨਲ ਹੀ ਹੈ ਇਹ ਸਾਰਾ।
ਸਾਰੇ ਹੀ?
ਹਾਂ।
ਮਗਰਲਾ ਜੋੜਾ ਜਮੀ ਇਹਦੇ ਨਵਾਂ ਪਾਤਾ ਹੈ।
ਜਮੀ ਨਵਾਂ ਇਹਦੇ ਵੀ।
ਮੂਹਰਲੇ ਟਾਇਰ ਨਾਲ ਦੇ ਹੋਣਗੇ ਫਿਰ ਇਹਦੇ?
ਨਹੀਂ, ਟਾਇਰ ਦੁਬਾਰਾ ਦੇ ਨੇ ਮੂਹਰਲੇ।
ਦੁਬਾਰਾ ਦੇ ਨੇ ਮੂਹਰਲੇ ਵੀ। ਆਹ ਕੰਡੀਸ਼ਨ ਦਾ ਓਰੀਜਨਲ ਆ ਸਾਰਾ?
ਓਰੀਜਨਲ ਹੈ, ਹਾਂ। MPPC unit ਲੱਗੀ ਹੋਈ ਆ ਪੰਪ ਦੇ, ਟਰਬੋ ਟਰੈਕਟਰ ਤੇ ਲੱਗੀ ਹੋਈ ਆ ਬਾਈ ਇਹਦੇ।
ਅੱਛਾ, ਇਹ ਤਾਂ
ਫੁੱਲ ਮੋਡੀਫਾਈ ਹੋਇਆ ਟਰੈਕਟਰ ਇਹ।
ਯਾਰ, ਇਹ ਤਾਂ ਗੱਲ ਇਹ ਆ ਵੀ ਇਹ ਟਾਇਰ ਇਦਾਂ ਹੀ ਲੱਗ ਕੇ ਆਏ ਨੇ?
ਹਾਂ ਵੀਰੇ, ਲੱਖ ਦੇ ਤਾਂ ਟਾਇਰ ਹੀ ਨੇ ਟਰੈਕਟਰ ਤੇ ਜੇ ਆਪਾਂ ਮੰਨੀਏ।
ਫਿਰ ਬੰਦੇ ਨੇ ਯਾਰ ਜਿਹੜੇ ਟਾਇਰਾਂ ਤੇ ਇੰਨਾ ਪੈਸਾ ਲਾ ਸਕਦਾ, ਉਹ ਟਰੈਕਟਰ ਦਾ ਕੰਮ ਥੋੜਾ ਮਾੜਾ ਰੱਖੂਗਾ ਨਾ। ਅੱਜ ਮਿੱਤਰੋ ਧਨੌਲੇ ਦੇ ਨਾ ਆਪਾਂ ਬਿਲਕੁਲ ਨੇੜੇ ਜਵੰਧਾ ਪਿੰਡੀ ਦੇ ਵਿੱਚ ਆਏ ਹੋਏ ਆ। ਅੱਜ ਜਵੰਧਾ ਪਿੰਡੀ ਦੀ ਬਾਹਰਲੀ ਫਿਰਨੀ ਦੇ ਉੱਪਰ, ਧਰਮੇ ਉਧਰਲੇ ਪਾਸੋਂ ਕੈਮਰਾ ਮਾਰੀਂ, ਟਰੈਕਟਰ ਖੜੇ ਨੇ, ਇੱਕ ਸੋਨਾਲੀਕਾ ਖੜਾ, ਤਿੰਨ ਚਾਰ ਜੌਂਡੀਅਰ ਖੜੇ ਨੇ ਤੇ ਇੱਕ ਅਰਜਨ ਖੜਾ ਹੈ। ਅੱਜ ਆਪਾਂ ਬਾਈ Manjit ਕੋਲੇ ਆਏ ਆ। ਜੇ ਕਿਸੇ ਭਰਾ ਨੇ ਕੋਈ ਟਰੈਕਟਰ ਖਰੀਦਣਾ ਹੁੰਦਾ ਨਾ, ਤੁਹਾਨੂੰ ਮੈਂ ਦੱਸ ਦਿੰਨਾ ਵੀ ਬਾਈ ਦੇ ਰੇਟ ਬਿਲਕੁਲ ਹੀ ਵਾਜਬ ਹੁੰਦੇ ਆ, ਬਿਲਕੁਲ ਹੀ ਵਾਜਬ ਹੁੰਦੇ ਆ। ਧਨੌਲਾ ਮੰਡੀ ਦੇ ਬਿਲਕੁਲ ਕਰੀਬ ਬਾਈ ਦਾ ਜਿਹੜੀ ਇਹ ਪਿੰਡੀ ਪੈ ਜਾਂਦੀ ਹੈ। ਤੇ ਅੱਜ ਕੱਲ ਦੋ ਪਿੰਡੀਆਂ ਮਸ਼ਹੂਰ ਨੇ, ਜਾਂ ਤਾਂ ਫਿਰ ਧੂਤੇ ਵਾਲੀ ਪਿੰਡੀ ਮਸ਼ਹੂਰ ਹੈ ਜਾਂ ਫਿਰ Manjit ਹੋਰਾਂ ਦੀ ਜਵੰਧਾ ਪਿੰਡੀ ਮਸ਼ਹੂਰ ਹੈ। ਇਹ ਜਿੰਨੇ ਵੀ ਟਰੈਕਟਰ ਖੜੇ ਨੇ ਅੱਜ, ਇਹਨਾਂ ਦੀ ਨਾ ਆਪਾਂ ਡਿਟੇਲ ਪਤਾ ਕਰਦੇ ਹਾਂ, ਬਾਈ ਤੋਂ ਹੀ ਪਤਾ ਕਰਦੇ ਹਾਂ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਕੀ ਹਾਲ ਹੈ Manjit?
ਵਧੀਆ।
ਠੀਕ ਹੈ। ਤੇ ਆਪਾਂ ਟਰੈਕਟਰ ਅੱਜ ਕਿੰਨੇ ਦਿਖਾਉਣੇ ਆ?
ਆਪਾਂ ਟਰੈਕਟਰ ਦਿਖਾਉਣੇ ਆ ਬਾਈ 7, 8 ਅੱਜ।
8 ਟਰੈਕਟਰ।
ਹਾਂ।
ਕੁਛ ਤਾਂ ਜੌਂਡੀਅਰ ਹੀ ਨੇ, ਹਨਾ?
ਬਾਕੀ ਸਾਰੇ ਜੋ ਇੱਕ ਸੋਨਾਲੀਕਾ ਇੱਕ ਅਰਜਨ ਵਾ, ਬਾਕੀ ਸਾਰੇ
ਸਾਰਾ ਸਟਾਕ ਜੌਂਡੀਅਰ ਦਾ ਹੀ ਆ। ਤੇ ਆਪਾਂ ਸ਼ੁਰੂਆਤ ਇਹ ਤੋਂ ਕਰਦੇ ਆ ਫਿਰ।
ਹਾਂ।
ਲੈ ਦੱਸ ਕਰਾਂ ਇਹਦੀ ਡਿਟੇਲ, ਕਿੰਨਾ ਮਾਡਲ ਹੈ, ਕੀ ਗੱਲਬਾਤ ਹੈ, ਕਿੱਥੋਂ ਦਾ ਨੰਬਰ ਹੈ?
ਇਹ ਨੰਬਰ ਵੀਰੇ ਆਪਣੇ ਕੋਲ ਇੱਕੋ ਹੀ ਪੰਜਾਬ ਆ, ਬਾਕੀ ਸਾਰੇ ਹਰਿਆਣਾ ਮਿਲਣਗੇ।
ਪੰਜਾਬ ਨੰਬਰ ਕਿਹੜਾ ਟਰੈਕਟਰ ਆਪਣੇ ਲਵੇ?
ਪੰਜਾਬ ਨੰਬਰ ਆਪਣੇ ਕੋਲ ਕੱਲਾ ਸੋਨਾਲੀਕਾ ਹੈ।
ਉਹ ਜਿਹੜਾ ਨੀਲੇ ਕਲਰ ਦਾ ਖੜਾ ਵਿਚਾਲੇ?
ਹਾਂ, ਬਾਕੀ ਸਾਰੇ ਹੀ ਹਰਿਆਣਾ ਨੇ। ਉੱਚੇ ਮਾਡਲ ਦੀ NOC ਮਿਲ ਜੂ।
ਠੀਕ ਹੈ।
ਡਾਊਨ ਮਾਡਲ ਦੀ ਤਾਂ ਆਪਾਂ ਨੂੰ ਪਤਾ ਹੁਣ ਪਾਸਿੰਗ ਹੈ ਹੀ ਨਹੀਂ ਕਿਸੇ ਦੀ।
ਬਿਲਕੁਲ। ਲੈ ਇਹ ਤੋਂ ਕਰਦੇ ਆ ਸ਼ੁਰੂਆਤ, 5310 ਹੈ।
5310 ਹੈ।
ਕਿੰਨਾ ਮਾਡਲ ਹੈ ਇਹ?
2019 ਮਾਡਲ ਹੈ।
ਅੱਛਾ, 19 ਮਾਡਲ ਹੈ, ਮਾਡਲ ਵੀ ਉੱਚਾ ਹੀ ਹੈ।
ਹਾਂਜੀ।
ਚੱਲਿਆ ਕਿੰਨਾ ਕੁ ਹੋਣਾ ਇਹ?
2100 ਘੰਟਾ ਚੱਲਿਆ ਭੱਟੀ ਇਹ।
ਧਰਮੇ, 2100 ਘੰਟਾ ਚੱਲਿਆ ਹੋਇਆ, ਚਾਰੇ ਟਾਇਰ ਜਮਾ ਨਵੇਂ, ਮਗਰਲੇ ਤਾਂ ਬਿਲਕੁਲ ਹੀ ਨਵੇਂ ਨੇ, ਮੂਹਰਲੇ ਵੀ ਨਵੇਂ ਨੇ।
ਹਾਂ, ਨਵੇਂ ਹੀ ਨੇ।
ਹਨਾ, ਇਹ ਕੰਡੀਸ਼ਨ ਦਾ ਓਰੀਜਨਲ ਹੀ ਹੈ ਬਈ ਸਾਰਾ?
ਬਸ ਮਾੜਾ ਮੋਟਾ ਤਾਂ ਹਰਿਆਣਾ ਨੰਬਰ ਕਰਕੇ ਜਿਵੇਂ ਹਿੱਸੇ ਹੁੱਸੇ ਕਰਵਾਉਣੇ ਪੈਂਦੇ ਨੇ, ਉਹ ਓਰੀਜਨਲ ਹੀ ਆ ਕੋਈ।
ਬਾਕੀ ਓਰੀਜਨਲ ਹੀ ਆ।
ਖੁੱਲਿਆ ਖਾਲਿਆ ਹੈ ਨਹੀਂ ਟਰੈਕਟਰ।
ਧਰਮੇ, ਜੇ ਆਪਾਂ ਸੀਲਟ ਦੀ ਗੱਲ ਕਰ ਲਈਏ ਨਾ, ਆ ਹਲੇ ਤੱਕ ਲੈ ਸੀਲਾਂ ਵੀ ਚੈੱਕ ਕਰਵਾ ਦੇ ਬਈ, ਦੇਖ ਹਨਾ, ਆਹ ਚੈੱਕ ਕਰਵਾ ਦੇ, ਦੇਖ। ਇੱਥੇ ਹਿੱਸੇ ਤੇ ਥੋੜਾ ਮੋਟਾ ਹੋ ਸਕਦਾ।
ਹਾਂ, ਹਾਂ।
ਚੱਲ ਚਲਾਵੇ ਦਾ ਟਰੈਕਟਰ ਕਿਵੇਂ ਆ?
ਚੱਲ ਚਲਾਵੇ ਦਾ ਕੋਈ ਚੱਕਰ ਹੀ ਨਹੀਂ ਹੈਗਾ, ਟਰੈਕਟਰ ਨਵੇਂ ਵਰਗਾ ਪਿਆ।
ਅੱਛਾ, ਨਵੇਂ ਵਰਗਾ। ਇਹ ਚ ਗੋਲ ਡਰਾਵਲ ਕਿਵੇਂ ਆਈ ਹੋਈ ਹੈ?
ਗੋਲ ਡਰਾਵਰ ਤਾਂ ਜਿਹੜੀ ਮਰਜ਼ੀ ਪਾ ਕੇ ਦੇ ਦਾਂਗੇ, ਕੋਈ ਨਹੀਂ।
ਅੱਛਾ, ਚੌਰਸ ਵੀ ਦੇ ਦਾਂਗੇ?
ਹਾਂਜੀ।
ਠੀਕ ਹੈ। HR number ਆ ਗਿਆ, ਪਾਰਟੀ ਵੀ ਫਸਟ ਹੋਣਾ ਧਰਮੇ, ਪੈਰ ਪੂਰ ਦਾਨਾਂ ਦਾ ਚੈੱਕ ਕਰ ਬਾਈ, ਹਨਾ।
ਫਸਟ ਪਾਰਟੀ ਬਾਈ, ਫਸਟ ਪਾਰਟੀ ਦਾ।
ਲੈ, ਕੰਡੀਸ਼ਨ ਦਾ ਟਰੈਕਟਰ ਸੋਹਣਾ ਖੜਾ ਵਾ, ਸੋਹਣਾ ਡੈਕ ਕਨੋਪੀ ਸਾਰਾ ਕੁਝ ਇਸੇ ਤਰ੍ਹਾਂ ਹੀ ਬਾਈ?
ਨਹੀਂ ਨਹੀਂ, ਸਭ ਕੁਝ ਨਾਲ, ਸਭ ਚਾਲੂ ਡੈਕ ਡੁੱਕ।
ਤੇ ਮੈਨੂੰ ਇਹ ਦੱਸ, ਇਹ ਆਪਾਂ ਇਹਦੀ ਡਿਮਾਂਡ ਕੀ ਰੱਖੀ ਆ?
ਡਿਮਾਂਡ ਭੱਟੀ ਆਪਾਂ ਲੈਣ ਦੇਣੀ ਕਰਨਾ, 5,65,000 ਦਾ ਟਰੈਕਟਰ ਦੇ ਦਾਂਗੇ ਆਪਾਂ ਇਹ।
5,65,000 ਦਾ। ਇਹ ਜਮਾ ਲਾਸਟ ਰੇਟ ਆ, ਕੋਈ ਹੋਊ ਮਾਣ ਤਾਣ ਇਹਦੇ ਵਿੱਚੋਂ?
ਬਸ ਮਾੜਾ ਮੋਟਾ ਮਾਣ ਤਾਨ ਕਰ ਸਕਦੇ ਆ, ਹਲਕਾ ਫੁਲਕਾ ਹੀ, ਕੋਈ ਜ਼ਿਆਦਾ ਨਹੀਂ ਹੋਣਾ ਬਸ।
ਠੀਕ ਹੈ, 5,65,000 ਦੇ ਵਿੱਚੋਂ।
ਹਾਂਜੀ।
ਓਕੇ, ਮਾਡਲ ਹੈਗਾ 19?
19 ਮਾਡਲ।
ਮੈਂ ਚੱਲਿਆ ਹੋਇਆ ਤੀ ਇਹ?
2100 ਘੰਟਾ, ਐਨਓਸੀ ਮਿਲ ਜੂ, ਟਰੈਕਟਰ ਫਸਟ ਪਾਰਟੀ ਦਾ।
2100 ਘੰਟਾ। ਠੀਕ ਹੈ, ਤੇ ਜਿਹਨੂੰ ਪੰਜਾਬ ਨੰਬਰ ਕਰਾਉਣਾ ਹੋਵੇ ਕਿੰਨੇ ਕੁ ਪੈਸੇ ਲੱਗਦੇ ਆ?
ਇਹ 7500 ਰੁਪਇਆ ਲੱਗਦਾ ਵੀਰੇ, ਪੰਜਾਬ ਨੰਬਰ ਹੋ ਜਾਂਦਾ।
7,500 ਦੇ ਵਿੱਚ, ਯਾਨੀ ਕਿ ਜਿੱਥੋਂ ਦਾ ਮਰਜ਼ੀ ਨੰਬਰ ਲਵਾ ਲੈਣ, ਜਿਹੜਾ ਵੀ ਭਰਾ ਲੈ ਕੇ ਜਾਓ।
ਲਵਾ ਸਕਦਾ। ਹਾਂਜੀ।
ਤੇ ਜਿਹੜਾ ਅਰਜਨ ਖੜਾ ਇਧਰਲੇ ਪਾਸੇ 605?
ਅਰਜਨ ਬਈ 17 ਮਾਡਲ ਹੈ। ਇਹ 2700 ਘੰਟਾ ਚੱਲਿਆ ਹੋਇਆ।
ਅੱਛਾ।
ਟਰੈਕਟਰ ਓਰੀਜਨਲ ਹੀ ਹੈ ਇਹ ਸਾਰਾ।
ਸਾਰੇ ਹੀ?
ਹਾਂ।
ਮਗਰਲਾ ਜੋੜਾ ਜਮੀ ਇਹਦੇ ਨਵਾਂ ਪਾਤਾ ਹੈ।
ਜਮੀ ਨਵਾਂ ਇਹਦੇ ਵੀ।
ਮੂਰਲੇ ਟਾਇਰ ਨਾਲ ਦੇ ਹੋਣਗੇ ਫਿਰ ਇਹਦੇ?
ਨਹੀਂ, ਟਾਇਰ ਦੁਬਾਰਾ ਦੇ ਨੇ ਮੂਹਰਲੇ।
ਦੁਬਾਰ ਦੇ ਨੇ ਮੂਰਲੇ ਵੀ।
ਹਾਂ।
ਆਹ ਕੰਡੀਸ਼ਨ ਦਾ ਓਰੀਜਨਲ ਆ ਸਾਰਾ ਹੈ।
ਓਰੀਜਨਲ ਹੈ, ਹਾਂ।
ਧਰਮੇ ਕਰਵਾ ਕਰਾ ਚੈੱਕ ਬਈ, ਆ ਸਾਰੀ ਮੈਟਿੰਗ ਕਰਵਾ ਚੈੱਕ ਹਨਾ। ਅਰੇ ਰਿਮਾਂ ਰੁਮਾਂ ਦਾ, ਮਗਰਾਡਾ ਦਾ ਅੰਦਰੋਂ ਕਰਵਾਈ ਚੈੱਕ। ਇੱਧਰ ਵੀ ਆ ਜਾ, ਆ ਟਿਊਬਾਂ ਟਾਬਾਂ ਦਾ ਹਨਾ, ਲਿੰਕਾਂ ਦਾ। ਤੇ ਇਹ ਕਿੰਨੇ ਦਾ ਬਣੂਗਾ?
ਇਹ ਟਰੈਕਟਰ ਆਪਾਂ ਭੱਟੀ ਦੇ ਦਾਂਗੇ ਬਈ 4,25,000 ਰੁਪਏ ਦਾ।
4.25 ਲੱਖ ਦਾ।
4.25 ਲੱਖ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ। ਤੇ ਫਸਟ ਪਾਰਟੀ ਦਾ।
ਫਸਟ ਪਾਰਟੀ ਦੀ ਟਰੈਕਟਰ ਇਹ ਹੈ। 17 ਮਾਡਲ ਹੈ, 58 HP ਵਾਲਾ ਟਰੈਕਟਰ ਹੈ ਇਹ।
ਅੱਛਾ, 58 ਹਾਰਸ ਪਾਵਰ ਵਾਲਾ, ਡੀਜੀ ਸੈਂਸ ਹਨਾ।
ਹਾਂ, ਐਨਓਸੀ ਮਿਲ ਜੂ। ਹਾਂ ਹਾਂ।
ਓਕੇ, ਤੇ ਜੇ ਇਹਦੀ ਗੱਲ ਕਰੀਏ ਜਿਹੜਾ ਕਾਲੇ ਢਿੱਡ ਵਾਲਾ 5310 ਖੜਾ ਹੈ,
ਇਹ ਤਾਂ ਵੀਰੇ ਇਹਦੀ ਤਾਂ ਕਹਾਣੀ ਅੱਡ ਹੀ ਹੈ।
ਇਹਦੇ ਚਾਰੇ ਟਾਇਰ ਵੱਡੇ ਨਹੀਂ ਪਾਏ ਹੋਏ ਯਾਰ।
ਇਹਦੇ 17 ਨੰਬਰ ਟਾਇਰ ਨੇ ਪਿਛਲੇ, ਅਗਲੇ 1016 ਦੇ ਨੇ।
ਮੂਹਰੇ।
MPPC unit ਲੱਗੀ ਹੋਈ ਆ ਪੰਪ ਦੇ, ਟਰਬੋ ਟਰੈਕਟਰ ਤੇ ਲੱਗੀ ਹੋਈ ਆ ਬਾਈ ਇਹਦੇ।
ਅੱਛਾ, ਇਹ ਤਾਂ ਫਿਰ
ਫੁੱਲ ਮੋਡੀਫਾਈ ਹੋਇਆ ਟਰੈਕਟਰ ਇਹ।
ਯਾਰ ਇਹ ਤਾਂ ਗੱਲ ਇਹ ਆ ਵੀ ਇਹ ਟਾਇਰ ਇਦਾਂ ਹੀ ਲੱਗ ਕੇ ਆਏ ਨੇ।
ਹਾਂ ਵੀਰੇ, ਲੱਖ ਦੇ ਤਾਂ ਟਾਇਰ ਹੀ ਨੇ ਟਰੈਕਟਰ ਤੇ ਜੇ ਆਪਾਂ ਮੰਨੀਏ।
ਫਿਰ ਬੰਦੇ ਨੇ ਯਾਰ ਜਿਹੜੇ ਟਾਇਰਾਂ ਤੇ ਇੰਨਾ ਪੈਸਾ ਲਾ ਸਕਦਾ, ਉਹ ਟਰੈਕਟਰ ਦਾ ਕੰਮ ਥੋੜਾ ਮਾੜਾ ਰੱਖੂਗਾ ਨਾ। ਟਰਬੋ ਟਰਬੋ ਤੁਸੀਂ ਦੱਸਿਆ ਤੇ ਲਵਾ ਰੱਖੀ ਆ।
ਹਾਂ,
ਤੇ ਨੰਬਰ ਇਹਦਾ ਵੀ HR ਵੀ ਹੈ, ਘੋੜਾ ਬੰਪਰ ਵੀ ਲੱਗਿਆ ਹੋਇਆ ਹੈ।
HR number ਆ, ਫਸਟ ਪਾਰਟੀ ਦਾ ਟਰੈਕਟਰ ਆ ਬਾਈ ਇਹ।
ਓਕੇ, ਕੰਡੀਸ਼ਨ ਤੇ ਇਹ ਵੀ ਓਰੀਜਨਲ ਹੀ ਆ ਬਈ ਸਾਰਾ।
ਬਸ ਮਾੜਾ ਮੋਟਾ ਬਾਈ ਹਰਿਆਣਾ ਨੰਬਰ ਕਰਕੇ ਹੀ ਕਰਾਉਣੇ ਪੈਂਦੇ ਨੇ, ਕਿਉਂ ਇੱਕ ਡਾਊਨ ਮਾਡਲ ਆ ਗਿਆ, 8 ਮਾਡਲ।
ਅੱਛਾ, 8 ਮਾਡਲ ਆ ਗਿਆ, 8 ਦੇ ਹਿਸਾਬ ਨਾਲ ਵੀ ਕੰਡੀਸ਼ਨ ਸੋਹਣੀ ਆ।
ਹਾਂ ਹਾਂ, ਵਧੀਆ ਕੰਡੀਸ਼ਨ ਪਈ ਆ ਟਰੈਕਟਰ, ਕੋਈ ਤੋੜ ਭੰਨ ਨਹੀਂ ਹੈਗੀ ਟਰੈਕਟਰ ਦੀ ਜ਼ਿਆਦਾ।
ਧਰਮੇ ਟਰੈਕਟਰ ਦਾ ਖੜਾਵਾ ਚੈੱਕ ਕਰਵਾ ਦੇਖੀ, ਚਾਰੇ ਤਾਂ ਟਾਇਰ ਬੜੇ ਪਾ ਰੱਖਿਆ ਯਾਰ।
ਲੱਖ ਦੇ ਤਾਂ ਬਈ ਟਾਇਰ ਹੀ ਨੇ।
ਹਾਂ, ਤੇ ਇਧਰਲੇ ਪਾਸੋਂ ਟਿਊਬਾਂ ਟਾਬਾਂ ਦਾ ਕਰਵਾ ਸਾਰਾ ਚੈੱਕ, ਲਿੰਕਾਂ ਦਾ। ਤੇ ਮਾਡਲ 8 ਹੈ, HR number ਆ ਬਾਈ।
ਹਾਂ,
ਤੇ ਚੱਲ ਚਲਾ ਵੀ ਦਾ ਟਰੈਕਟਰ ਪੂਰਾ ਘੈਂਟ ਆ ਇਹ।
ਕੋਈ ਚੱਕਰ ਹੀ ਨਹੀਂ, ਵਧੀਆ ਫਸਟ ਪਾਰਟੀ ਦਾ ਟਰੈਕਟਰ ਹੈ ਇਹ।
ਤੇ ਇਹਦੀ ਡਿਮਾਂਡ ਕੀ ਰੱਖੀ ਆ ਫਿਰ ਆਪਾਂ ਨੇ?
ਇਹ ਟਰੈਕਟਰ ਦੇ ਦਾਂਗੇ ਬਾਈ ਆਪਾਂ 4,20,000 ਰੁਪਏ ਦਾ ਬਸ।
4.20 ਤਾਂ ਵੈਸੀ ਮਾੜੀ ਹੁੰਦੀ ਹੈ। ਹੈਂ,
ਕੋਈ ਨਹੀਂ, 15 ਦਾ ਕਰ ਦਾਂਗੇ, ਕੋਈ ਚੱਕਰ ਨਹੀਂ।
4,15,000 ਦਾ ਟਰੈਕਟਰ ਬਣੂ ਜੇ ਕਿਸੇ ਭਰਾ ਨੇ ਖਰੀਦਣਾ, 5310 ਕਾਲੇ ਢਿੱਡ ਵਾਲਾ। ਇੱਕ ਇਹਦੇ ਨਾਲ ਇਧਰਲੇ ਪਾਸੇ ਦਾ ਭਾਈ ਵੀ ਖੜਾ। ਇਹ ਕਿੰਨਾ ਮਾਡਲ ਆ manjit?
ਇਹ ਭੱਟੀ 11 ਮਾਡਲ ਆ ਬਾਈ, ਡਬਲ ਡਿਸਟ੍ਰੀਬਿਊਟਰ, ਡਬਲ PTO, ਇਹ ਵੀ ਫਸਟ ਪਾਰਟੀ ਦਾ ਟਰੈਕਟਰ ਹੈ।
ਅਸੀਂ 11 ਮਾਡਲ ਹੈ। ਅੱਛਾ,
ਟਾਇਰ ਇਹਦੇ ਵੀ ਨਵੇਂ ਨੇ।
ਅੱਜ ਟਾਇਰ ਮੈਂ ਕਿਹਾ ਤੇਰੇ ਸਾਰੇ ਟਰੈਕਟਰਾਂ ਦੀ ਚੰਗੇ ਨੇ ਹਨਾ।
ਆਪਾਂ ਟਾਇਰਾਂ ਮਾੜਿਆਂ ਵਾਲਾ ਟਰੈਕਟਰ ਇੱਕ ਵੀ ਨਹੀਂ ਰੱਖਿਆ, ਕਦੇ ਵੀ ਨਹੀਂ ਰੱਖਿਆ।
ਅੱਛਾ, ਉਹ ਕਹਿੰਦੇ ਹੁੰਦੇ ਆ ਵੀ ਗੱਡੀ ਟਾਇਰਾਂ ਤੋਂ, ਮੋਰ ਪੈਰਾਂ ਤੋਂ ਹਨਾ, ਮਾਰ ਖਾਂਦਾ ਬਸ ਜਦੋਂ ਟਾਇਰ ਨਵੇਂ ਲੱਗ ਜਾਣ, ਟਰੈਕਟਰ ਦਾ ਖੜਾਵਾ ਹੀ ਚੇਂਜ ਹੋ ਜਾਂਦਾ।
ਹਾਂ, ਮਾਈਕੋ ਪੰਪ ਚ ਹੈ ਇਹ, ਕੋਈ ਕੰਬਾਈਨ ਦੀ ਨਹੀਂ ਚੱਲਿਆ, ਪਹਿਲੇ ਮਾਲਕ ਦੇ ਘਰੋਂ ਟਰੈਕਟਰ ਲਿਆਂਦਾ ਹੋਇਆ ਇਹ ਵੀ।
11 ਮਾਡਲ ਹੈ। ਅੱਛਾ, ਇਹ ਜੇ ਇਹਦੀ ਗੱਲ ਕਰੀਏ
ਇਹ ਦੇ ਦਾਂਗੇ ਬਾਈ 4.25 ਲੱਖ ਰੁਪਏ ਦਾ ਵੀ ਟਰੈਕਟਰ।
ਕੀ ਡਿਮਾਂਡ? 11 ਮਾਡਲ 4.25 ਲੱਖ ਦਾ।
ਹਾਂ, ਕੋਈ ਦੇ ਕੇ ਦਿਖਾਵੇ 4.25 ਲੱਖ ਦਾ ਨਵੇਂ ਟਾਇਰਾਂ 'ਚ ਟਰੈਕਟਰ।
ਸਹੀ ਗੱਲ ਹੈ, ਟਾਇਰ ਹੀ ਨਵੇਂ ਨੇ ਜਮਾ ਟਰੈਕਟਰ ਦੇ।
ਹਾਂ,
ਤੇ ਜਿਹੜਾ ਇਹ ਖੜਾ ਛੋਟਾ 5203S।
ਇਹ ਬਾਈ ਫੁੱਲ ਮਾਰਕੀਟ ਵਾਲਾ ਟਰੈਕਟਰ ਹੈਗਾ, 5310 ਦੇ ਗੇਅਰ ਵਾਲਾ ਟਰੈਕਟਰ ਹੈ ਇਹ। ਇਹਦਾ ਨੰਬਰ ਹੈਗਾ ਹਿਮਾਚਲ ਦਾ ਆਪਣਾ, ਪਾਰਟੀ ਇਹ ਵੀ ਫਸਟ ਦਾ ਟਰੈਕਟਰ। ਅੱਛਾ, ਹਾਂ ਹਾਂ, ਕੰਡੀਸ਼ਨ ਦੇਖੋ ਟਰੈਕਟਰ ਦੀ ਕਿੰਨੀ ਵਧੀਆ ਪਈ ਹੈ ਇਹਦੀ।
ਹਿਮਾਚਲ ਨੰਬਰ, ਫਸਟ ਪਾਰਟੀ। ਇਹ ਤਾਂ ਆਲੂ ਵਾਲੇ ਬਹੁਤ ਜ਼ਿਆਦਾ ਮੰਗਦੇ ਆ ਯਾਰ ਇਹਨੂੰ। ਆਹ ਤਾਂ ਥੋੜਾ ਮੋਟਾ ਹੋਇਆ ਹੋਇਆ ਨਾ।
ਹਾਂ, ਮਾੜਾ ਮੋਟਾ ਬਸ ਮੂਹਰੋਂ, ਮੰਨ ਲਾ ਵੀ 6 ਮਾਡਲ ਹੈ, LT model ਦੇ ਵਿੱਚ ਇਹ।
ਹਾਂ, ਉਹ ਤਾਂ ਹੋਇਆ। ਠੀਕ ਹੈ, 2006 ਮਾਡਲ। ਤੇ ਜੇ ਇਹਦੀ ਗੱਲ ਕਰੀਏ ਵੀ ਕੀ ਡਿਮਾਂਡ ਹੈ ਇਹਦੀ? ਟਾਇਰ ਇਹਦੇ ਕਿੰਨੇ, ਇਹਦੀ ਥੋੜੇ ਜਿਹੇ ਹੋਣੇ।
ਹਾਂ, ਟਾਇਰ ਜਣੀ ਹੈਗੇ 90 ਪੈਸੇ ਵਾਂਗੂ ਟਾਇਰ, ਅਗਲੇ ਥੋੜੇ ਜਿਹੇ ਘੱਟ ਨੇ।
ਮਗਰਲੇ ਤਾਂ ਅੱਧਿਆਂ ਕੁ ਵਰਗੀ ਨੇ।
ਹਾਂ, ਮਗਰਲੇ ਅੱਧਿਆਂ ਕੁ ਵਰਗੀ ਨੇ।
14 ਚ ਟਾਇਰਾਂ ਚ ਹੈ ਨਾ ਇਹ। ਕਿ ਇਹਦੀ ਕੀ ਡਿਮਾਂਡ ਆਪਣਾ Manjit?
ਇਹ ਟਰੈਕਟਰ ਦੇ ਦਾਂਗੇ ਬਾਈ ਆਪਾਂ 3 ਲੱਖ ਤੇ 10,000 ਰੁਪਏ ਦਾ ਬਸ।
3 ਲੱਖ 10 ਕੁ ਦਾ ਬਣੂ, ਤੈਨੂੰ ਪੂਰੇ 3 ਦਾ ਬਣੂ, 3 ਕੁ ਲੱਖ ਦਾ ਟਰੈਕਟਰ ਹੋਊਗਾ ਹਨਾ।
ਚੱਲ ਦੇ ਦਾਂਗੇ ਯਾਰ, ਜੋ ਤਾਂ ਕਹਿਤਾ ਕੋਈ ਚੱਕਰ ਨਹੀਂ, ਦੇ ਦਾਂਗੇ।
ਤੇ ਜਿਹੜਾ ਇੱਧਰਲੇ ਪਾਸੇ ਆ ਆ ਗਿਆ ਜਿਹੜਾ, ਇਹ ਵੀ 5310।
ਇਹ ਵੀ 5310 8 ਮਾਡਲ ਹੈ, ਪੰਜਾਬ ਨੰਬਰ ਹੈ ਬਾਈ।
ਅੱਛਾ, ਇਹ ਪੰਜਾਬ ਨੰਬਰ ਹੈ। ਫਿਰ ਦੋ ਦੋ ਪੰਜਾਬ ਨੰਬਰ ਹੋਵੇ, ਇੱਕ ਆ ਕਹਿੰਦੇ ਸੀ।
ਹਾਂ ਇਹ, ਹਾਂ ਹਾਂ ਹਾਂ, ਇਹ ਪੰਜਾਬ ਨੰਬਰ ਮੇਰੇ ਹੁਣ ਜ਼ਿਆਦਾ, ਇਹ ਫੁੱਲ ਟੌਪ ਮਾਡਲ ਹੈ,
ਹਾਂ, ਉਹ ਵੀ ਠੀਕ ਹੈ।
ਪੰਜਾਬ ਨੰਬਰ ਹੈ, 8 ਮਾਡਲ ਹੈ ਬਾਈ।
ਮਾਡਲ ਕਿੰਨਾ ਇਹ? 8 ਮਾਡਲ, ਪੰਜਾਬ ਨੰਬਰ।
ਹਾਂ,
ਠੀਕ ਹੈ। ਊਂ ਕਿਵੇਂ ਚੱਲ ਚਲਾਵੇ ਦਾ?
ਪੂਰਾ ਵਧੀਆ ਬਾਈ, ਚੱਲ ਚਲਾਵੇ ਟਰੈਕਟਰ।
ਕੰਡੀਸ਼ਨ ਦਾ ਵੀ ਓਰੀਜਨਲ ਹੀ ਲੱਗਦਾ ਮੈਨੂੰ ਇਹ।
ਹਾਂ, ਓਰੀਜਨਲ ਹੀ ਹੈ ਇਹ।
ਇਹਦਾ ਤਿਆਰ ਵੀ ਨਹੀਂ ਕਰਵਾਇਆ ਆਪਣੇ ਹਨਾ।
ਹਾਂ ਹਾਂ, ਇਹਦੇ ਮਾੜੇ ਮਗਰਾਟ ਤਿਆਰ ਹੋਏ ਨੇ, ਉਹ ਟਰੈਕਟਰ ਓਰੀਜਨਲ ਹੀ ਹੈ।
ਅੱਛਾ, ਹਾਂ, ਮਗਰਾੜਾਂ ਦਾ ਹੈਗਾ ਇਹਦੀ।
ਹਾਂ
ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ ਹਨਾ।
ਹਾਂ, ਟਾਇਰ ਵੀ ਠੀਕ ਨੇ ਇਹਦੇ।
ਜੇ ਇਹਦੀ ਗੱਲ ਕਰੀਏ ਡਿਮਾਂਡ ਦੀ?
ਇਹਦੀ ਡਿਮਾਂਡ ਬਾਈ ਆਪਾਂ ਕਰ ਦਿਆਂਗੇ 4 ਲੱਖ ਤੇ 15,000 ਰੁਪਈਆ।
ਓਕੇ, 4 ਲੱਖ ਤੇ 15,000 ਦੇ ਵਿੱਚੋਂ ਮਾਨਤਾਨ ਕਰਾਂਗੇ ਹਨਾ।
ਹਾਂ, ਕਰਾਂਗੇ, ਕੋਈ ਚੱਕਰ ਨਹੀਂ।
ਹੁਣ ਟਰੈਕਟਰ ਤਾਂ ਖੜਾ ਬਖੜੂਗਾ ਇਹਦਾ ਵੀ ਸਹੀ ਹੈ।
ਹਾਂ, ਫੁੱਲ ਟੌਪ ਮਾਡਲ ਹੈ ਇਹ।
ਆਹ ਤੇ ਧਰਮੇ ਆਹ ਓਰੀਜਨਲ ਹੀ ਆ, ਦੇਖ ਲੈ, ਇੱਥੋਂ ਨਾ ਰੰਗ ਰੁੰਗ ਉਤਰ ਜਾਂਦਾ ਹੁੰਦਾ ਉਦਾਂ ਹੀ।
ਬਾਕੀ ਸਾਡੀ ਨਾ ਧੋਤ ਬਾਈ ਜੀ ਬਾਹਲੀ ਹੈ ਨੀ ਗੀ, ਅਸੀਂ ਤਾਂ ਠੀਕ ਠਾਕ ਜੀ ਟਰੈਕਟਰ ਰੱਖਦੇ ਹਾਂ।
ਇਹ ਮੈਨੂੰ ਅੱਧੋਂ ਊਂ ਲੱਗਦਾ ਇਹ ਯਾਰ ਥੋੜਾ ਕਿਸੇ ਦਾ ਖੜਾ ਖੜੂ ਕੀ ਵੱਧ ਰੱਖਿਆ ਹੋਇਆ,
ਹਾਂ ਹਾਂ ਹਾਂ, ਖੜਾ ਹੀ ਹੋਇਆ ਟਰੈਕਟਰ, ਚੱਲਿਆ ਚੁੱਲਿਆ ਨਹੀਂ ਹੋਇਆ ਇੰਨਾ ਟਰੈਕਟਰ।
ਖੜਾ ਹੀ ਹੋਇਆ ਟਰੈਕਟਰ ਇਹ ਹਨਾ।
ਹਾਂ
ਕਿਉਂਕਿ ਕੰਡੀਸ਼ਨ ਦਾ ਇਹ ਚੱਲਣ ਨਾਲ ਨਹੀਂ ਟਰੈਕਟਰਾਂ ਦੇ ਜੰਗਾਲ ਪੈਂਦੀ ਹੁੰਦੀ ਕਿਤੇ, ਜੇ ਇਹ ਖੜਨ ਵਾਲੀ ਹੁੰਦੀ ਹੈ, ਖੜਨ ਵਾਲੀ ਹੁੰਦੀ ਹੈ ਹਨਾ।
ਹਾਂ ਹਾਂ, ਖੜਨ ਵਾਲੇ ਹੁੰਦੇ ਆ।
ਤੇ ਜਿਹੜਾ ਆਹ ਖੜਾ ਸੋਨਾਲੀਕਾ ਬਈ?
ਇਹ ਬਾਈ 23 ਮਾਡਲ ਹੈ, 24 ਦੀ ਇਹਦੀ ਆਰਸੀ ਹੈ, ਪੰਜਾਬ ਨੰਬਰ ਹੈ, 1200 ਘੰਟਾ ਚੱਲਿਆ, ਟਾਇਰ ਟੂਰ ਇਹਦੇ ਨਾਲ ਦੀ ਨੇ।
ਹਾਂ, ਅੱਛਾ, ਚਾਰੇ ਟਾਇਰ ਨਾਲ ਦੇ ਨੇ, 1200 ਘੰਟਾ ਚੱਲਿਆ, 23 ਮਾਡਲ ਹੈ, 24 ਰਜਿਸਟਰ ਹੈ।
ਹਾਂ ਹਾਂ ਹਾਂ, 24 ਰਜਿਸਟਰਡ ਹੈ।
ਡਰਾਵਲ ਡਰੂਵਲ ਤੇ ਰੰਗ ਨਾਲ ਦੀ ਖੜਾ ਹਾਲੇ ਤੱਕ
ਹਾਂ ਹਾਂ, ਨਾਲ ਦੀ ਹੈ। ਇਹ ਟਰੈਕਟਰ ਤਾਂ ਚੰਗਾ ਹੈ ਯਾਰ, ਪੂਰੀ ਨਵਾਂ ਹੀ ਟਰੈਕਟਰ ਪਿਆ ਇਹ, ਖੁੱਲਿਆ ਖਾਲਿਆ ਨਹੀਂ ਕਿਤੋਂ ਵੀ।
ਹੁੱਕ। ਇਹ ਕਿੰਨਾ ਕੁ ਚੱਲਿਆ ਹੋਣਾ?
1200 ਘੰਟਾ ਚੱਲਿਆ।
1200 ਘੰਟਾ। ਯਾਰ ਬਲਾਕ ਬਲੂਕ ਦਾ ਪੈਰ ਪੂਰ ਦਾ ਉਹਨਾਂ ਦਾ ਸਾਰਾ ਰੰਗ ਹੀ ਉਵੇਂ ਖੜਾ ਹਨਾ।
ਹਾਂ, ਨਹੀਂ, ਨਵੇਂ ਵਰਗਾ ਟਰੈਕਟਰ ਪਿਆ ਟਰੈਕਟਰ।
ਨੰਬਰ ਵੀ ਹੈਗਾ ਤਾਂ ਮੁਕਤਸਰ ਦਾ PB 30।
ਹਾਂ, ਨਵਾਂ ਹੀ ਪਿਆ ਟਰੈਕਟਰ ਤਾਂ।
ਧਰਮੇ ਆ ਹਿੱਸੇ ਤੇ ਦੇਖੀ ਲੈ, ਆਹ ਕੰਪਨੀ ਦੇ ਸਟicker ਦੀ ਗੂੰਦ ਆ ਦੇਖ, ਦੇਖੋ, ਇਹਦੀ ਆਪਾਂ ਕੀ ਡਿਮਾਂਡ ਰੱਖਤੀ ਵੀਰੇ?
ਇਹਦੀ ਭੱਟੀ ਆਪਾਂ ਡਿਮਾਂਡ ਰੱਖੀ ਆ ਬਾਈ 5 ਲੱਖ ਤੇ 25,000 ਰੁਪਏ।
ਓਕੇ, 5,25,000। 750 RX 100 ਵਾਲਾ ਹਨਾ। ਇਹਦਾ ਕਲੱਚ ਵੀ ਨਹੀਂ ਖੁੱਲਿਆ ਹੋਇਆ ਹਨਾ?
ਹਾਂ, ਨਵੇਂ ਹੀ ਪਿਆ ਟਰੈਕਟਰ, ਖੁੱਲ੍ਹਿਆ ਹੀ ਨਹੀਂ ਹੋਇਆ ਟਰੈਕਟਰ ਹਜੇ ਕਿਤੋਂ ਵੀ।
ਫਿਰ ਮਰੂਮ ਵੀ ਤਾਂ ਦੇਖ ਜਮਾ ਫਰੈਸ਼ ਵਾਲਾ ਸਟਿੱਕਰ। ਇਹਦੇ ਉੱਪਰ ਲੋਨ ਲੂਨ ਕਰਵਾ ਦੂੰ ਕੋਈ ਉੱਚੇ ਮਾਡਲ ਤੇ?
ਹਾਂ, ਇਹ ਤੇ ਹੋ ਜੂ ਬਾਈ ਲੋਨ।
ਕਿੰਨੇ ਕੁ ਦਾ ਹੋ ਜੂ ਇਹਦੇ ਉੱਪਰ?
ਇਹ ਤੇ ਹੋ ਜੂ ਬਾਈ 4.25 ਲੱਖ ਰੁਪਏ ਦਾ, 4.5 ਦਾ ਲੋਨ। ਉਹ ਸਿਬਲ ਦੇ ਹਿਸਾਬ ਨਾਲ ਵਧੀ ਜਾਂਦਾ, ਲੋਨ ਤਾਂ ਹੋ ਹੀ ਜਾਂਦਾ।
4.5 ਦਾ। ਹਾਂ, ਤੇ ਜਿਹੜਾ ਇੱਧਰ ਖੜਾ ਹੁਣ 5055 ਈ?
ਇਹ ਬਾਈ 12 ਮਾਡਲ ਹੈ।
ਓਕੇ।
RC 13 ਦੀ ਹੈ ਇਹਦੀ ਵੀ।
ਠੀਕ ਹੈ, 12 ਮਾਡਲ, ਰਜਿਸਟਰ 13, ਟਾਇਰ ਵੀ ਸੋਹਣੇ ਪਏ ਆ ਹਨਾ।
ਹਾਂ।
ਕੰਡੀਸ਼ਨ ਤਾਂ ਵੀ ਓਰੀਜਨਲ ਹੀ ਲੱਗਦਾ ਮੈਨੂੰ ਸਾਰਾ
ਹਾਂ, ਓਰੀਜਨਲ ਹੀ ਹੈ ਇਹ।
ਊਂ। ਚੱਲ ਚਲਾ ਵਿੱਚ ਕਿਵੇਂ ਹੋਊ ਇਹ?
ਪੂਰਾ ਵਧੀਆ ਟਰੈਕਟਰ ਚੱਲ ਚਲਾਵੇ ਦਾ।
ਪੂਰਾ ਘੈਂਟ ਹੈ। ਇਹਦਾ ਨੰਬਰ ਵੀ HR ਹਨਾ?
ਇਹਦਾ ਨੰਬਰ ਵੀ HR ਹੈ।
ਤੇ ਜੇ ਇਹਦੀ ਗੱਲ ਕਰੀਏ ਮਨਜੀਤ, ਕੀ ਡਿਮਾਂਡ?
ਇਹ ਦੇ ਦਾਂਗੇ ਜਮਾ ਰੇਟ ਵਾਲੀ 3 ਲੱਖ ਤੇ 65,000 ਦਾ ਟਰੈਕਟਰ ਦੇ ਦਾਂਗੇ।
12 ਮਾਡਲ 3,65,000 ਦਾ।
ਹਾਂ।
ਠੀਕ ਹੈ। ਤੇ ਆਪਾਂ ਖੜੇ ਇਸ ਟਾਈਮ ਜਵੰਧਾ ਪਿੰਡੀ ਦੇ ਵਿੱਚ।
ਜਵੰਧਾ ਪਿੰਡੀ ਦੇ ਵਿੱਚ।
ਤੇ ਧਨੌਲਾ ਕਿੰਨੀ ਦੂਰ ਪੈ ਜਾਂਦਾ ਤੁਹਾਨੂੰ ਉਰੋਂ?
ਧਨੌਲਾ ਆਪਾਂ ਨੂੰ 4 ਕਿਲੋਮੀਟਰ ਪੈਂਦਾ ਬਈ।
4 ਕਿਲੋਮੀਟਰ।
ਹਾਂ।
ਠੀਕ ਹੈ। ਤੇ ਇਹ ਰੋਡ ਚਲਾ ਜਾਂਦਾ ਜਿਹੜਾ ਜਿੱਥੋਂ ਸੜਕ ਉਤਰਦੀ ਹੈ ਭੀਖੀ ਨੂੰ, ਭੀਖੀ ਕਿੰਨੀ ਦੂਰ ਪੈ ਗਿਆ?
ਇਹ ਰੋਡ ਭੀਖੀ ਨੂੰ, ਭੀਖੀ ਆਪਾਂ ਨੂੰ ਪੈਂਦਾ ਹੈ 22 ਕਿਲੋਮੀਟਰ।
22 ਕਿਲੋਮੀਟਰ। ਤੁਹਾਡੇ ਐੜੇ ਗੇੜੇ ਕਿਹੜੇ ਕਿਹੜੇ ਪਿੰਡਾਂ ਕੇ ਨੇੜੇ, ਜਿਵੇਂ ਗੱਲ ਕਰ ਲਈਏ?
ਸਾਡੇ ਨੇੜੇ ਆ ਗਏ ਕੁੱਬੇ ਆ ਗਏ, ਭੂਰੇ ਆ ਗਏ, ਤੇ ਆਪਣਾ ਧਨੌਲਾ ਤਾਂ ਮੇਨ ਹੀ ਆ ਗਿਆ, ਤੇ ਇੱਧਰ ਕਾਲੇ ਕੇ ਆ ਗਏ।
ਪੂਰੇ ਕੁੱਬੇ, ਹਾਂ। ਹਾਂ, ਕਾਲੇ ਕੇ ਜਿੱਥੇ ਮੇਲਾ ਲੱਗਦਾ।
ਹਾਂ, ਜਿੱਥੇ ਮੇਲਾ ਲੱਗਦਾ।
ਓਕੇ, ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ 94643 43199।
ਠੀਕ ਹੈ। ਤੇ ਲੈ ਮਿੱਤਰੋ, ਕਰ ਲਓ ਸੰਪਰਕ, ਨਾਂ ਬਾਈ ਦਾ ਮਨਜੀਤ ਹੈ। ਜੇ ਕੋਈ ਵੀ ਟਰੈਕਟਰ ਲੈਣਾ ਨਾ, ਗਾਰੰਟੀ ਸਾਰਿਆਂ ਦੀ ਫੁੱਲ ਹੀ ਹੁੰਦੀ ਆਪਣੀ ਨਾ ਬਾਈ।
ਹਾਂ ਹਾਂ, ਗਾਰੰਟੀ ਵਾਲਾ ਟਰੈਕਟਰ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਤੇ ਨੰਬਰ ਸਕਰੀਨ ਤੇ ਚਲਾਤਾ, ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਕਰੋ ਰਾਬਤਾ ਕੰਮ।